ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Sran Talwandi Sabo Wala। ਅੱਜ ਮੇਰੇ ਭਰਾ ਖਾਨ ਕੋਲੇ ਆਇਆਗਾ। ਖਾਨ ਬਾਈ ਨੇ ਇੱਕ ਨਵਾਂ ਕੰਮ ਚਲਾਇਆ ਗਾਰਮੈਂਟ ਦਾ ਤੇ ਨਾਲ ਇਹ ਆਪਣਾ ਬੂਟਾਂ ਦਾ ਕੰਮ ਸ਼ੁਰੂ ਕੀਤਾਗਾ, ਨਾਲ ਟੇਲਰ ਦਾ ਕੰਮ ਤਾਂ ਕਰਦੀ ਆ, ਤੁਹਾਨੂੰ ਪਤਾ ਹੀ ਆ। ਆਜੋ ਮਿਲਿਆਉਣੇ ਆਪਾਂ ਖਾਨ ਬਾਈ ਨਾਲ, ਕੀ ਕੀ ਸਮਾਨ ਦੁਕਾਨ ਤੇ ਆਇਆ ਬਾਈ ਕੋਲੇ। ਬਾਈ ਜੀ, ਕੀ ਕੀ ਲਿਆਂਦਾ?
ਕੀ ਹਾਲ ਚਾਲ?
ਠੀਕ ਹੋ ਬਾਈ?
ਬਾਈ ਆਪਣੇ ਕੋਲੇ ਸਾਰਿਆਂ ਤੋਂ ਪਹਿਲਾਂ ਤਾਂ ਸ਼ਰਟ।
ਠੀਕ ਹੈ ਜੀ।
ਠੀਕ ਆ, ਬਹੁਤ ਵਧੀਆ ਕਲਰ ਨੇ, ਕੱਪੜਾ ਹੈਗਾ ਗਾ ਇਹਦੇ ਵਿੱਚ ਕਾਟਨ ਹੈਗਾ, ਮਿਕਸ ਕਾਟਨ ਹੈਗਾ, ਪੇਪਰ ਕਾਟਨ ਚ ਵੀ ਹੈਗਾ ਗਾ।
ਠੀਕ ਹੈ, ਹਰ ਪ੍ਰਕਾਰ ਦੀ ਸ਼ਰਟ ਮਤਲਬ ਆਪਣੇ ਕੋਲੇ ਮੌਜੂਦ
ਐਮ ਐਮ ਤੋਂ ਲੈ ਕੇ ਡਬਲ ਐਕਸਲ ਤੱਕ ਸ਼ਰਟ ਮਿਲੂਗੀ।
ਠੀਕ ਹੈ।
ਤੇ ਇੱਕ ਸਪੈਸ਼ਲ ਵੀ ਬਾਈ ਜਿਹੜੇ ਕਹਿੰਦੇ ਨਾ ਫੁੱਲ ਬਾਜੂ ਦੀ ਟੀ-ਸ਼ਰਟ ਬਹੁਤ ਘੱਟ ਮਿਲਦੀ ਆ, ਐਮ ਤੋਂ ਲੈ ਕੇ ਡਬਲ ਐਕਸਲ ਤੱਕ ਕਲਰ ਬਹੁਤ ਪਏ ਆ, ਚੈੱਕ ਕਰ ਲਓ।
ਠੀਕ ਹੈ।
ਸ਼ਰਟ ਦੀ ਕੁਆਲਿਟੀ ਬਹੁਤ ਵਧੀਆ, ਪਿਓਰ ਕਾਟਨ ਆ, ਸੌ ਪਰਸੈਂਟ ਪਿਓਰ ਕਾਟਨ ਆ ਇਹ, ਤੇ ਬਹੁਤ ਹੀ ਸਸਤੇ ਰੇਟ 'ਤੇ ਮਿਲੂਗੀ ਫੁੱਲ ਬਾਜੂ ਦੀ ਟੀ-ਸ਼ਰਟ। ਉਸ ਤੋਂ ਬਾਅਦ ਲੋਅਰ ਤੇ ਆਇਆ, ਕੋਟਰਾਈ ਦੀ ਲੋਅਰ ਆ, ਟ੍ਰੈਂਡ ਚੱਲ ਰਿਹਾ ਇਹਦਾ, ਮੋਟੇ ਸਟਾਫ 'ਚ ਆ, ਵਧੀਆ ਗਰੰਟੀ ਵਾਲੀ ਲੋਅਰ ਆ, ਇਹ ਹੂ ਆਪਣੇ ਕੋਲੇ। ਤੇ ਇੱਕ ਬਾਈ ਆਹਾ ਸਾਢੇ ਚਾਰ ਸੌ ਜੀਐਸਐਮ, ਕੁਆਲਿਟੀ ਚੈੱਕ ਕਰੋ ਇਹਦੀ।
ਦੇਖੋ ਬਾਈ।
ਬਾਈ ਮਾਈਨਸ ਡਿਗਰੀ ਵਾਲਾ ਲੋਅਰ ਆ ਇਹ, ਜਿਹੜੇ ਬਾਈ ਬਾਹਰ ਜਾਂਦੇ ਨੇ ਵਿਦੇਸ਼ਾਂ 'ਚ, ਉਹ ਬੰਦੇ ਵੀ ਲੋਅਰ ਪਾ ਸਕਦੇ ਆ ਇਹ। ਕੁਆਲਿਟੀ ਨੂੰ ਆਪਣੀ ਪੂਰੀ ਗਾਰੰਟੀ ਹੋਊਗੀ ਤੇ ਰੇਟ ਦੂਜਿਆਂ ਨਾਲੋਂ ਬਾਈ ਘੱਟ ਹੀ ਮਿਲੂਗਾ।
ਫਿਰ ਸਾਰੀ ਤਲਵੰਡੀ ਦੇ ਵਿੱਚ ਐਂ ਕਰਦੇ ਬਾਈ ਵੀ ਖਾਨ ਤਲਵੰਡੀ ਵਾਲੇ ਨਵੀਂ ਦੁਕਾਨ ਖੋਲੀ ਆ ਤੇ ਜਮਾਂ ਘੱਟ ਤੋਂ ਘੱਟ ਰੇਟਾਂ ਤੇ ਚੀਜ਼ ਦੇ ਰਿਹਾ ਹੈਗਾ।
ਉਹ ਬਾਈ ਬਿਲਕੁਲ ਮੈਂ ਕਿਹਾ ਜਮਾ
ਵੀ ਵਾਜਬ ਰੇਟਾਂ ਤੇ ਚੀਜ਼,
ਕੋਈ ਨਾ ਤੁਹਾਡੇ ਕੋਲੇ ਲਾਂਭਾ ਨਹੀਂ ਆਉਂਦਾ ਰੇਟ ਕਿੰਨਾ, ਰੇਟ ਬਿਲਕੁਲ ਸਹੀ ਮਿਲੂਗਾ।
ਤੇ ਬੂਟਾਂ ਤਾਂ ਬਾਈ ਇਹ ਜਿਹੜੇ ਲਾਏ ਹੋਏ ਨੇ,
ਇਹ ਤਾਂ ਬੂਟ ਬਾਈ ਸੇਲ ਹੀ ਆ, ਆਪਾਂ ਪਹਿਲਾਂ ਵੀ ਸੇਲ ਕੱਢੀ ਸੀ ਨਾ।
ਕੀ? ਕੀ ਸੇਲ ਚੱਲ ਰਹੀ ਹੈ ਬਾਈ ਬੂਟਾਂ ਦੇ?
ਤੇ ਐ ਮੰਨ ਲਓ ਵੀ ਜਿਹੜਾ ਮਰਜ਼ੀ ਬੂਟ ਇਹਨਾਂ ਤੋਂ ਥੱਲੇ ਸਿਰਫ ਢਾਈ ਸੌ ਦਾ।
ਹਾਂਜੀ, ਢਾਈ ਸੌ ਦਾ ਜੀ।
ਹਾਂ, ਬਾਕੀ ਸੇਲ ਵਾਲੀਆਂ ਆਪਣੇ ਕੋਲੇ ਸ਼ਰਟਾਂ ਪਈਆਂ, ਦੋ ਸੌ ਵਾਲੀ ਸ਼ਰਟ ਪਈ ਆ।
ਠੀਕ ਹੈ।
ਸੇਲ ਦਾ ਆਪਾਂ ਪਹਿਲਾਂ ਕੀਤਾ ਸੀ, ਉਹਦੇ ਵਿੱਚ ਸ਼ਰਟਾਂ ਵੀ ਪਈਆਂ ਸੇਲ ਵਾਲੀਆਂ, ਸੇਲ ਵਾਲੀਆਂ ਪੈਂਟਾਂ ਵੀ ਪਈਆਂ ਗਈਆਂ, ਸਾਰੀਆਂ ਕਮਰਾਂ ਹੈਗੀਆਂ ਗੀਆਂ।
ਚਲੋ ਬਾਈ, ਬਾਈ ਖਾਨ ਨੇ ਬਜ- ਆਪਣੇ ਛੋਟੇ ਬਾਜ਼ਾਰ ਦੇ ਵਿੱਚ ਸੂਰਜੀ ਭਾਨ ਦੇ ਸਾਹਮਣੇ ਦੁਕਾਨ ਕੀਤੀ ਹੈਗੀ ਤੇ ਆ ਕੇ ਵਿਜ਼ਿਟ ਕਰਿਓ।